ਦੇ ਇਸੇ ਤਰ੍ਹਾਂ ਹੀ, ਕਿਉਂਕਿ ਬਹੁਤ ਵੱਡੀ ਗੱਲ ਹੈ। ਜਿਸ ਤਰ੍ਹਾਂ ਬਾਬਾ ਜੀ ਬਚਨ ਕੀਤਾ ਸੀ ਕਿ ਪਹਿਲਾਂ ਅਸੀਂ ਅਨੰਦਪੁਰ ਸਾਹਿਬ ਆਏ ਸੀ, ਪੰਜ ਸੱਤ ਗੁਰਦੁਆਰੇ ਉੱਥੇ ਇਤਿਹਾਸਕ ਬਣੇ ਹਨ, ਹੁਣ ਐਵੇਂ ਹੀ ਘੁੰਮਣੀ ਗੁਰਦੁਆਰੇ ਬਣਾ ਦੇਣੇ ਹਨ। ਇਹ ਬਾਬਾ ਹਜ਼ਾਰਾ ਸਿੰਘ ਜੀ, ਇਹ ਆਪ ਨਰਾਇਣ, ਜਿਸ ਤਰ੍ਹਾਂ ਬਾਬਾ ਨਾਨਕ ਆਇਆ ਸੀ, ਇਸੇ ਤਰ੍ਹਾਂ ਬਾਬਾ ਜੀ ਘੁੰਮਣਾ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਆਪ ਆਏ ਸਨ। ਉਹਨਾਂ ਨੇ ਆਪਣਾ ਬ੍ਰਹਮ ਗਿਆਨੀ ਕਾ ਸਗਲ ਆਕਾਰ, ਬ੍ਰਹਮ ਗਿਆਨੀ ਆਪ ਨਿਰੰਕਾਰ। ਇਹ ਜਿਨ੍ਹਾਂ ਨੂੰ ਅੱਖ ਦਿੱਤੀ ਹੈ ਪਰਖਣ ਵਾਸਤੇ ਜਾਂ ਵੇਖਣ ਵਾਸਤੇ, ਉਹਨਾਂ ਨੂੰ ਹੀ ਉਹੀ ਜਾਣਦੇ ਹਨ, ਜਾਂ ਮਹਾਂਪੁਰਖਾਂ ਦਾ ਬਚਨ ਹੈ ਕਿ ਜਿਨ੍ਹਾਂ ਨੂੰ ਅਸੀਂ ਆਪ ਜਣਾਵਾਂਗੇ, ਉਹਨਾਂ ਨੂੰ ਪਤਾ ਲੱਗਦਾ ਹੈ। ਬਹੁਤੇ ਲੋਕ ਤੇ ਐਵੇਂ ਇੱਧਰ ਉੱਧਰ ਦੀਆਂ ਗੱਲਾਂ।
ਕਲਯੁਗ ਸਿੱਖ ਨਾ ਦਿਸੈ ਕੋਈ, ਸਭ ਕੋਈ ਗੁਰੂ ਕਹਾਵੈ। ਕਲਯੁਗ ਦੇ ਸਿੱਖ ਦਾ ਕੋਈ ਦਿਸਦਾ ਨਹੀਂ, ਉਹ ਕਹਿੰਦਾ ਮੈਂ ਵੀ ਗੁਰੂ, ਤੂੰ ਵੀ ਗੁਰੂ। ਦੋ ਵਿਹੰਗਮ ਸੀ, ਉਹ ਕਹਿੰਦੇ ਬਈ ਆਪਾਂ ਪਿੰਡ ਚੱਲਿਆ ਕਰੀਏ। ਉਹ ਇੱਕ ਕਹਿੰਦਾ ਆਪਾਂ ਪਿੰਡ ਨਹੀਂ ਜਾਣਾ। ਤੁਲਸੀ ਤਹਾਂ ਨਾ ਜਾਈਏ ਜਹਾਂ ਆਪਣਾ ਗਾਉ, ਗੁਣ ਔਗਣ ਪਛਾਨਤ ਨਹੀਂ ਲੇਤ ਪੁਰਾਣਾ ਨਾਉ। ਕਹਿੰਦੇ ਜਿੱਥੇ ਆਪਣਾ ਪਿੰਡ ਉੱਥੇ ਜਾਣਾ ਨਹੀਂ ਚਾਹੀਦਾ, ਗੁਣ ਔਗਣ ਨਹੀਂ ਦੇਖਦੇ। ਕਹਿੰਦਾ ਆ ਗਿਆ ਉਹ ਫਲਾਣਾ, ਉਹ ਹੀ ਆਪਣਾ ਲੰਗੋਟੀਆ ਯਾਰ। ਐ ਸਿੱਧਾ ਹੀ ਬੋਲਦੇ ਨੇ, ਆਪਣੀ ਇੱਜ਼ਤ ਨਹੀਂ ਰਹਿੰਦੀ ਉੱਥੇ। ਕਹਿੰਦੇ ਫੇਰ? ਉਹ ਕਹਿੰਦਾ ਜਦ ਮੈਂ ਤੇਰੇ ਪਿੰਡ ਜਾਇਆ ਕਰਾਂਗੇ ਨਾ, ਮੈਂ ਤੇਰਾ ਸੇਵਕ ਬਣ ਜਾਇਆ ਕਰੂੰ, ਤੇਰਾ ਗੜਬਾ ਚੱਕ ਲਿਆ ਕਰੂੰ, ਤੂੰ ਸੰਤ ਬਣ ਜਾਇਆ ਕਰੀਂ। ਕਹਿੰਦਾ ਜਦ ਮੈਂ ਪਿੰਡ ਜਾਇਆ ਕਰੂੰ, ਫਿਰ ਤੂੰ ਮੇਰਾ ਗੜਬਾ ਚੱਕ ਲਿਆ ਕਰੀਂ। ਐ ਰਾਏ ਕਰਦੇ ਆ। ਭਾਵ ਕਿ ਸਿੱਖ ਬਣਨ ਨੂੰ ਕੋਈ ਤਿਆਰ ਨਹੀਂ, ਕੋਈ ਸੰਤ ਬਣਦਾ, ਕੋਈ ਕੁਛ ਬਣਦਾ। ਸਤ ਸੰਗਤ ਜੀ, ਵਾਹਿਗੁਰੂ ਕਿਰਪਾ ਕਰੇ। ਜਿਹੜੀਆਂ ਭਾਈ ਜ਼ਿੰਮੇਵਾਰੀਆਂ ਨੇ, ਉਹਨਾਂ ਨੂੰ ਕੌਣ ਨਿਭਾਊ ਸਾਰੀ ਸ੍ਰਿਸ਼ਟੀ ਦੀ ਕਲਿਆਣ ਕਰਨ ਦੀ।